ਦੋਸਤੋ, ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ। ਹਰ ਕੋਈ ਕਿਤੇ ਨਾ ਕਿਤੇ ਡਰ ਦੇ ਮਾਹੌਲ ਦੇ ਵਿੱਚ ਹੈ ਕਿ ਪਤਾ ਨਹੀਂ ਥੋੜ੍ਹਾ ਜਿਹਾ ਜੇਕਰ ਘਰੋਂ ਨਿਕਲਦਾ ਤਾਂ ਅੱਗੇ ਜਾ ਕੇ ਕੀ ਹੋ ਜਾਣਾ, ਕਿਸੇ ਨੂੰ ਨਹੀਂ ਪਤਾ ਨਹੀਂ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਪਈਆਂ ਨੇ। ਪੁਲਿਸ ਵੱਲੋਂ ਨਕੇਲ ਜ਼ਰੂਰ ਕੱਸੀ ਜਾ ਰਹੀ ਹੈ ਉਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਜਿਹੜੇ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਕਰਦੀਆਂ ਨੇ। ਤਾਂ ਸਭ ਤੋਂ ਵੱਡਾ ਡਰ ਜਿਹੜਾ ਮਾਂ ਪਿਓ ਨੂੰ ਰਹਿੰਦਾ, ਮਾਂ ਪਿਓ ਨੂੰ ਡਰ ਰਹਿੰਦਾ ਹੈ ਕਿ ਜੇਕਰ ਸਾਡਾ ਬੱਚਾ ਸਵੇਰੇ ਤਿਆਰ ਹੋ ਕੇ ਸਕੂਲ ਵੱਲ ਨੂੰ ਜਾਂਦਾ ਹੈ ਤਾਂ ਸਕੂਲ ਅਤੇ ਘਰ ਦੇ ਵਿੱਚ ਜਿਹੜਾ ਫਾਸਲਾ ਹੈ ਉਹ ਇੱਕ ਡਰ ਵਾ, ਉਹ ਬੱਚੇ ਦੇ ਮਾਂ-ਬਾਪ ਵਾਸਤੇ ਡਰ ਹੈ ਕਿ ਉਹ ਫਾਸਲਾ ਅਚਾਨਕ ਅਸੀਂ ਕਿਸ ਤਰ੍ਹਾਂ ਤੈਅ ਕਰਾਂਗੇ ਜੇਕਰ ਕੋਈ ਘਟਨਾ ਸਾਡੇ ਬੱਚੇ ਨਾਲ ਹੋ ਜਾਂਦੀ ਹੈ। ਸਾਨੂੰ ਪਤਾ ਕਿਸ ਤਰ੍ਹਾਂ ਲੱਗੇਗਾ ਕਿ ਸਾਡੇ ਬੱਚਾ ਜਿਹੜਾ ਸਕੂਲ ਦੇ ਵਿੱਚ ਸੇਫ ਹੈ ਜਾਂ ਨਹੀਂ ਸੇਫ, ਕਿਉਂਕਿ ਸਕੂਲਾਂ ਦੇ ਵਿੱਚ ਵੀ ਬੜੀਆਂ ਘਟਨਾਵਾਂ ਵਾਪਰੀਆਂ ਨੇ। ਤਾਂ ਇੱਕ ਪ੍ਰੋਜੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਇੱਕ ਵੀਰ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ, ਠੀਕ ਹੋ ਜੀ?
ਵਧੀਆ ਜੀ।
ਇੱਕ ਪ੍ਰੋਜੈਕਟ ਇਹਨਾਂ ਵੀਰ ਵੱਲੋਂ ਬਣਾਇਆ ਗਿਆ, ਇਹ I card. ਇਹ ਜਿਹੜਾ I card ਹੈ ਇਹ ਤੁਹਾਡੇ ਬੱਚੇ ਨੂੰ ਸੇਫਟੀ ਦੇਵੇਗਾ। ਇਹ I card ਜਿਹੜਾ ਹੈ ਉਹ ਤੁਹਾਡੇ ਬੱਚੇ ਦੀ ਲੋਕੇਸ਼ਨ ਹਰ ਵਕਤ ਦੱਸੇਗਾ। ਇਹ I card ਜਿਹੜਾ ਹੈ ਇਹ ਤੋਂ ਤੁਹਾਡਾ ਬੱਚਾ ਜਦੋਂ ਮਰਜ਼ੀ ਤੁਹਾਨੂੰ ਕਾਲ ਕਰ ਸਕਦਾ ਹੈ। ਦੇਖਣ ਨੂੰ I card ਹੈ ਪਰ ਇਹ ਇੱਕ ਸੈੱਲ ਫੋਨ ਵੀ ਅਸੀਂ ਕਹਿ ਸਕਦੇ ਹਾਂ। ਵੀਰ ਜੀ, ਸਹੀ ਹੈ?
ਹਾਂਜੀ, ਸਹੀ ਹੈ ਜੀ।
ਅੱਛਾ, ਮੈਨੂੰ ਦੱਸੋ ਇਹ ਕੀ ਇਹਦੇ ਵਿੱਚ ਖਾਸੀਅਤ ਹੈ ਜੋ ਤੁਸੀਂ ਬਣਾਇਆ, ਕੀ ਹੈਗਾ ਕੀ ਹੈ?
ਇਹ ਵੀਰ ਜੀ ਇੱਕ ਨਾਰਮਲ ਜਿਹਾ ਦਿਖਣ ਵਾਲਾ I card holder ਆ ਜੀ।
ਜੀ।
I card cover ਇਹਨੂੰ ਆਪਾਂ ਪੰਜਾਬੀ ਵਿੱਚ ਕਹਿ ਸਕਦੇ ਹਾਂ।
ਓਕੇ।
ਇੱਦਾਂ ਤੁਸੀਂ ਆਪਦੇ ਸਕੂਲ ਦਾ ਕੋਈ ਵੀ I card ਇਹਦੇ ਅੰਦਰ ਪੈ ਜਾਏਗਾ।
ਹੂੰ
ਠੀਕ ਹੈ ਜੀ। ਫਿਰ ਇਹਦੇ ਤੋਂ ਤੁਸੀਂ ਬੱਚੇ ਦੀ ਲਾਈਵ ਲੋਕੇਸ਼ਨ ਦੇਖ ਸਕਦੇ ਹੋ ਕਿ ਬੱਚਾ ਕਿੱਥੇ ਆ, ਠੀਕ ਹੈ ਜੀ, ਕਿੰਨਾ ਟਾਈਮ ਉਹ ਕਿਸ ਜਗ੍ਹਾ ਤੇ ਰੁਕਿਆ, ਇਹ ਵੀ ਉਹਦੇ ਵਿੱਚ ਰਿਕਾਰਡ ਰਹਿੰਦਾ ਹੈ ਜੀ।
ਹੂੰ ਓਕੇ।
ਪਲੱਸ ਜੇ ਕੋਈ ਬੱਚੇ ਨੂੰ ਐਮਰਜੈਂਸੀ ਆ ਤਾਂ ਆਪਾਂ ਇਹਦੇ ਬੈਕ ਸਾਈਡ ਤੇ ਆ ਨੰਬਰ ਦਿੱਤੇ ਹੋਏ ਆ ਜੀ।
ਇਸ ਤਰ੍ਹਾਂ ਇਹ ਤੇ ਕੀ ਹੋਏਗਾ ਇਹਦੇ ਨਾਲ?
ਇਹਦੇ ਜਿੱਦਾਂ ਹੀ ਐਸ ਓ ਐਸ ਬਟਨ ਬੱਚਾ ਦਬਾਏਗਾ ਤੇ ਜਿਹੜੇ ਤੁਸੀਂ ਮੈਨੂੰ ਤਿੰਨ ਨੰਬਰ ਦੇਗਾ ਕਸਟਮਰ, ਉਹਨਾਂ ਤਿੰਨਾਂ ਨੰਬਰਾਂ ਤੇ ਕਾਲ ਚਲੀ ਜਾਏਗੀ ਸਟੈਪ ਵਾਈਜ਼, ਇੱਕ ਨੰਬਰ ਤੇ ਪਹਿਲਾਂ, ਦੋ ਨੰਬਰ ਤੇ ਬਾਅਦ ਵਿੱਚ, ਤਿੰਨ ਨੰਬਰ ਤੇ ਉਸ ਤੋਂ ਬਾਅਦ।
ਅੱਛਾ, ਜੇ ਬਾਈ ਕਰ ਬਾਈ ਦੇ ਕੋਈ ਅਨਹੋਣੀ ਹੋ ਜਾਂਦੀ ਹੈ ਬੱਚੇ ਨਾਲ ਤੇ ਬੱਚੇ ਨੂੰ ਇਹ ਟ੍ਰੇਨਿੰਗ ਦਿੱਤੀ ਹੋਵੇ ਕਿ ਤੁਸੀਂ ਸਿਰਫ ਇਹਨੂੰ ਨੱਪਣਾ, ਐਸ ਓ ਐਸ ਨੂੰ ਨੱਪਣਾ, ਤਾਂ ਫਿਰ ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤੀਸਰੇ ਬੰਦੇ ਨੂੰ ਕੋਲ ਆਪਣੇ ਆਪ ਚੱਲ ਜਾਏਗੀ ਜਿਹੜੇ ਨੰਬਰ ਫੀਡ ਕੀਤੇ ਹੋਣਗੇ ਇਹਦੇ ਵਿੱਚ।
ਹਾਂਜੀ, ਇਹਨੂੰ ਨੱਪਣਾ। ਚਲੋ ਹਾਂਜੀ ਸਾਹਿਬ।
ਹੂੰ ਤਾਂ ਇਹਦੇ ਵਿੱਚ ਕੋਈ ਸਿਮ ਪਾਈ ਹੋਈ ਹੈ ਜਾਂ ਕਿਸ ਤਰ੍ਹਾਂ?
ਹਾਂਜੀ ਸਾਹਿਬ, ਇਹਦੇ ਵਿੱਚ ਇੱਥੇ ਸਿਮ ਇੰਸਟਾਲ ਹੁੰਦੀ ਆ।
ਹੂੰ ਹੂੰ ਜੀ।
ਆਹ ਚੀਜ਼ ਇੱਦਾਂ ਓਪਨ ਹੋ ਜਾਏਗੀ। ਠੀਕ ਹੈ ਜੀ। ਇਹਦੇ ਵਿੱਚ ਜੀਓ ਨੂੰ ਛੱਡ ਕੇ ਬਾਕੀ ਕਿਸੇ ਵੀ ਕੰਪਨੀ ਦੀ ਆਪਾਂ ਸਿਮ ਇਹਦੇ ਅੰਦਰ ਪਾਵਾਂਗੇ, ਚੱਲੇਗੀ।
ਅੱਛਾ, ਉਹ ਸਿਮ ਜਾਰੀ ਚੱਲੇਗੀ। ਆ ਬਾਰਕੋਡ ਕਿਸ ਚੀਜ਼ ਦਾ?
ਇਹ ਬਾਰਕੋਡ ਸਾਹਿਬ ਇਸ ਨੂੰ ਆਪਾਂ ਆਪਣੀ ਮੋਬਾਈਲ ਦੀ ਐਪਲੀਕੇਸ਼ਨ ਨਾਲ ਜੋੜਨ ਵਾਸਤੇ ਆ, ਠੀਕ ਹੈ ਜੀ, ਤਾਂ ਕਿ ਇਹ ਤੁਹਾਡਾ I card ਹੋਰ ਕੋਈ ਯੂਜ਼ ਨਾ ਕਰ ਸਕੇ।
ਅੱਛਾ।
ਬਾਰਕੋਡ ਨਾਲ ਜਿੱਦਾਂ ਹੀ ਤੁਸੀਂ ਸਕੈਨ ਕਰੋਗੇ ਤੇ ਇੱਕ ਤੁਹਾਨੂੰ ਉੱਥੇ ਬਾਰਕੋਡ ਦਾ ਸਕੈਨ ਹੋ ਜਾਏਗਾ, ਨਾਲ ਤੁਸੀਂ ਉੱਥੇ ਪਾਸਵਰਡ ਆਪਦਾ ਰੱਖ ਸਕਦੇ ਹੋ ਕਿ I card ਹੋਰ ਕੋਈ ਯੂਜ਼ ਨਹੀਂ ਕਰ ਸਕਦਾ ਤੁਹਾਡੇ ਤੋਂ ਬਿਨਾਂ।
ਹੂੰ ਜਦੋਂ ਤੱਕ ਪਾਸਪੋਰਟ ਅਸੀਂ ਨਹੀਂ ਦਿੰਦੇ ਉਦੋਂ ਤੱਕ ਕੋਈ ਯੂਜ਼ ਨਹੀਂ ਕਰ ਸਕਦਾ।
ਹਾਂਜੀ ਸਾਹਿਬ, ਕੋਈ ਨਹੀਂ।
ਤਾਂ ਬੜੀ ਵੱਡੀ ਚੀਜ਼ ਹੈ। ਦੇਖੋ, ਕਰ ਦੋ ਇਹ ਸਿਮ ਹੈ, ਇਹਦੇ ਵਿੱਚ ਸਿਮ ਪਏਗੀ। ਸਿਮ ਪੈਣ ਤੋਂ ਬਾਅਦ ਇਹ ਸੈੱਲ ਫੋਨ ਹੀ ਬਣ ਗਿਆ ਅਸੀਂ ਕਹਿ ਸਕਦੇ ਹਾਂ। ਤਾਂ ਇਹਦੇ ਵਿੱਚ I card ਇਸ ਤਰੀਕੇ ਦੇ ਨਾਲ ਐਂਟਰ ਕੀਤਾ ਜਾਏਗਾ, ਚਾਹੇ ਉਹ ਸਕੂਲ ਦੇ ਬੱਚਾ ਦਾ ਜਿਹੜਾ ਆਪਣਾ I card ਹੈ, ਉਹ I card ਪਾ ਕੇ ਅਸੀਂ ਇਹਨੂੰ ਗਲ ਦੇ ਵਿੱਚ ਪਾ ਸਕਦੇ ਹਾਂ। ਗਲ ਦੇ ਵਿੱਚ ਪਾਉਣ ਤੋਂ ਬਾਅਦ ਬੱਚਾ ਬਿਲਕੁਲ ਸੇਫ ਆਪਣੇ ਆਪ ਨੂੰ ਮਹਿਸੂਸ ਕਰੇਗਾ ਤੇ ਪਰਿਵਾਰ ਵੀ ਆਪਣੇ ਆਪ ਨੂੰ ਬਿਲਕੁਲ ਸੇਫ ਮਹਿਸੂਸ ਕਰੇਗਾ, ਕਿਉਂਕਿ ਸਾਡਾ ਬੱਚਾ ਜਦੋਂ ਘਰ ਚੋਂ ਨਿਕਲਦਾ ਹੈ, ਸਕੂਲ ਜਾਂਦਾ ਹੈ, ਤਾਂ ਉਸ ਦਰਮਿਆਨ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਵੀ ਨੇ, ਜਿਹਦੇ ਉੱਤੇ ਕਿਤੇ ਨਾ ਕਿਤੇ ਕਾਰਵਾਈ ਵੀ ਪ੍ਰਸ਼ਾਸਨ ਵੱਲੋਂ ਜ਼ਰੂਰ ਕੀਤੀ ਗਈ ਹੈ। ਵੀਰ ਜੀ, ਇਹ ਕਿਸ ਚੀਜ਼ ਦੇ ਨਾਲ, ਕਿਸ ਤਰੀਕੇ ਦੇ ਨਾਲ ਪਲਾਨ ਕੀਤਾ ਗਿਆ, ਸੋਚਿਆ ਕੀ ਸੀ ਤੁਸੀਂ?
ਇਹ ਸਾਹਿਬ, ਮੇਰਾ ਬੇਟਾ ਹੈ ਖੁਦ ਇੱਕ ਡੇਢ ਸਾਲ ਦਾ।
ਜੀ।
ਠੀਕ ਹੈ ਜੀ। ਉਹ ਮੇਰਾ ਬੇਟਾ ਥੋੜ੍ਹਾ ਜਿਹਾ ਜ਼ਿਆਦਾ ਫਰੈਂਡਲੀ ਆ।
ਓਕੇ।
ਛੋਟੇ ਹੁੰਦੇ ਤੇ ਉਹਨੂੰ ਸਾਡੀ ਸਾਰੀ ਗਲੀ ਲੈ ਜਾਂਦੀ ਸੀ ਉਠਾ ਕੇ ਖੇਡਣ ਵਾਸਤੇ। ਹੁਣ ਵੀ ਉਹਦਾ ਇਹੀ ਸੇਮ ਸੀ, ਕਦੇ ਕਿਸੇ ਦੇ ਘਰ ਚਲੇ ਜਾਂਦਾ, ਤੁਰਨ ਲੱਗ ਗਿਆ ਨਾ, ਕਦੇ ਕਿਸੇ ਦੇ ਘਰ, ਫਿਰ ਉਹਨੂੰ ਕੋਈ ਐਕਟਿਵਾ 'ਤੇ ਬਿਠਾ ਕੇ, ਮੋਟਰਸਾਈਕਲ 'ਤੇ ਬਿਠਾ ਕੇ ਲੈ ਜਾਂਦਾ ਸੀ।
ਜੀ। ਜੀ।
ਅਸੀਂ ਬਹੁਤ ਮਤਲਬ ਕਿ ਪਰੇਸ਼ਾਨ ਹੁੰਦੇ ਸੀ ਉਹਦੇ ਵਿੱਚ ਕਿ ਯਾਰ ਬੇਟਾ ਕਿੱਧਰ ਗਿਆ ਚਲਾ, ਕਿੱਥੇ ਗਿਆ ਚਲਾ।
ਹਾਂ ਹਾਂ।
ਉਹਨੂੰ ਕਾਫੀ ਕਾਫੀ ਕਈ ਵਾਰੀ ਸਾਨੂੰ ਦੋ ਤੋਂ ਤਿੰਨ ਤਿੰਨ ਘੰਟੇ ਵੀ ਲੱਭਦਿਆਂ ਲੱਗ ਜਾਂਦੇ ਸੀ।
ਅੱਛਾ।
ਫਿਰ ਉਸ ਤੋਂ ਬਾਅਦ ਮੈਂ ਇਹ ਚੀਜ਼ ਬਾਰੇ ਸੋਚਿਆ ਕਿ ਇੱਦਾਂ ਕੁਛ, ਸਭ ਤੋਂ ਪਹਿਲਾਂ ਮੈਂ ਆਪਣੇ ਇੱਕ ਬੇਟੇ ਵਾਸਤੇ ਪੀਸ ਬਣਾਇਆ ਸੀ, ਜਿਹਨੂੰ ਅੱਜ ਤੋਂ ਮੈਂ ਤਿੰਨ
ਕਿਆ ਬਾਤ ਆ। ਕੌਣ ਕਹਿੰਦੇ ਨੇ ਕਿ ਪਿਓ ਪਿਆਰ ਘੱਟ ਕਰਦਾ ਆਪਣੇ ਬੱਚਿਆਂ ਨੂੰ, ਪਿਓ ਨੇ ਬੇਟੇ ਵਾਸਤੇ ਆ ਚੀਜ਼ ਬਣਾ ਦਿੱਤੀ ਪਹਿਲੀ, ਹੁਣ ਸਾਰੇ ਦੇ ਬੱਚਿਆਂ ਦੇ ਕੰਮ ਆਉਂਦੀ ਪਈ ਆ।
ਹਾਂਜੀ ਸਾਹਿਬ। ਅਤੇ ਮੈਂ ਤਿੰਨ ਮਹੀਨੇ ਉਹਨੂੰ ਯੂਜ਼ ਕੀਤਾ, ਮੈਨੂੰ ਸਹੀ ਲੱਗਾ।
ਅੱਛਾ, ਫੇਰ ਕੀ ਆ? ਜੀ।
ਮੈਨੂੰ ਲੱਗਾ ਕਿ ਜੇ ਮੈਂ ਆਪਦੇ ਬੇਟੇ ਨੂੰ ਸੇਫ ਕਰ ਸਕਦਾ ਤੇ ਬਾਕੀ ਸਾਰੇ ਵੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਸੇਫ ਕਰ ਸਕਦੇ ਨੇ।
ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਮੈਂ
ਅੱਛਾ, ਇਹਨੂੰ ਸਮਾਂ ਕਿੰਨਾ ਲੱਗਾ ਬਣਾਉਣ ਦੇ ਵਿੱਚ ਤੁਹਾਨੂੰ?
ਇਹਦੇ ਸਾਹਿਬ ਮੈਂ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹਦੇ 'ਤੇ ਕੰਮ ਕਰ ਰਿਹਾ ਸੀ ਬੱਚਿਆਂ 'ਤੇ।
ਹੂੰ ਹੂੰ। ਜੀ।
ਬਾਕੀ ਆਪਾਂ ਹੋਰ ਵੀ ਆ ਨਾਲ ਇਹਦੇ ਘਰ ਤੇ ਦੁਕਾਨ ਦੀ ਚੋਰੀ ਨੂੰ ਰੋਕਣ ਵਾਸ- ਵਾਸਤੇ ਆਪਾਂ ਸਿਸਟਮ ਬਣਾ।
ਹੋਰ ਵੀ ਚੀਜ਼ਾਂ ਯਾਨੀ ਕਿ ਬਣਾਉਂਦੇ ਪਏ, ਸਭ ਤੋਂ ਜਾਨ ਤੋਂ ਪਿਆਰੇ ਬੱਚੇ ਹੀ ਹੁੰਦੇ ਨੇ, ਤਾਂ ਉਹਦੇ ਵਾਸਤੇ ਖਾਸ ਚੀਜ਼ ਬਣਾਉਣੀ ਆ।
ਹਾਂਜੀ, ਬੱਚੇ ਹੁੰਦੇ ਜੀ। ਹਾਂਜੀ ਹਾਂਜੀ ਸਾਹਿਬ।
ਅੱਛਾ ਵੀਰ ਜੀ, ਇਹ ਜਿਹੜੀ ਚੀਜ਼ ਅਸੀਂ ਬਣਾਈ ਹੈ, ਜਿਹੜਾ I card system ਬਣਾ ਦਿੱਤਾ ਗਿਆ, ਤਾਂ ਇਹ ਜੇਕਰ ਸਪੋਜ਼ ਕਰੋ ਬੱਚਾ ਇਹਨੂੰ ਗਲ 'ਚ ਪਾ ਕੇ ਲੈ ਕੇ ਜਾਂਦਾ, ਉੱਥੇ ਉਹਨੂੰ ਕੋਈ ਦਿੱਕਤ ਹੁੰਦੀ ਆ, ਤਾਂ ਉਹਨੂੰ ਟ੍ਰੇਨਿੰਗ ਦਿੱਤੀ ਹੋਏਗੀ ਅਸੀਂ ਇਸ ਤਰੀਕੇ ਨਾਲ ਸੋਚ ਨੱਪਣਾ ਤਾਂ ਸਾਡੇ ਤੱਕ ਕੋਲ ਪਹੁੰਚੇਗੀ। ਜੇ ਬੈਟਰੀ ਲੋ ਹੋ ਜਾਂਦੀ ਤੇ ਬੈਟਰੀ ਦਾ ਸਮਾਂ ਕਿੰਨੀ ਦੇਰ ਦਾ ਰਹੇਗਾ?
ਹਾਂਜੀ। ਇਹਦਾ ਸਾਹਿਬ ਬੈਟਰੀ ਦਾ ਸਮਾਂ ਹੈਗਾ ਪੰਜ ਤੋਂ ਸੱਤ ਦਿਨ ਦਾ।
ਵਾਹ ਜੀ ਵਾਹ, ਪੰਜ ਤੋਂ ਸੱਤ ਦਿਨ ਲੋ ਹੀ ਨਹੀਂ ਹੋਏਗੀ ਬੈਟਰੀ।
ਹਾਂਜੀ ਸਾਹਿਬ।
ਕਿਹੜੀ ਬੈਟਰੀ ਪਾ, ਵੱਡੀ ਤੇ ਨਹੀਂ ਪਾਤੀ?
ਨਹੀਂ ਸਾਹਿਬ, ਇਹਦੇ ਵਿੱਚ ਆਪਾਂ ਨੋਕੀਆ ਕੰਪਨੀ ਦੀ ਇੱਕੀ ਸੌ ਐਚ ਐਮ ਆਈ ਦੀ ਬੈਟਰੀ ਯੂਜ਼ ਕੀਤੀ ਹੋਈ ਆ।
ਅੱਛਾ, ਉਹ ਬੈਟਰੀ ਇਹਦੇ 'ਚ ਪਾ ਦੇਣੀ ਆ। ਤਾਂ ਅੱਛਾ, ਚਾਰਜਰ ਦਾ ਕੀ ਚਾਰਜ ਕਿਸ ਤਰ੍ਹਾਂ ਕਰਨਾ ਇਹਨੂੰ, ਕਿਸ ਤਰੀਕੇ ਨਾਲ ਸਿਸਟਮ ਚਾਰਜ ਹੋਣਾ ਹੈ?
ਹਾਂਜੀ। ਇਹ ਆਹ ਸਾਹਿਬ ਇਹਦੀ ਜਗ੍ਹਾ ਤੇ ਆ ਲੱਗਾ ਹੋਇਆ ਮੈਗਨੇਟ, ਇਹਨੂੰ ਚਾਰਜਰ ਲੱਗੇਗਾ।
ਬਿਲਕੁਲ।
ਡਾਟਾ ਕੇਬਲ ਮੈਂ ਨਾਲ ਦਊਂਗਾ ਜਿਹੜੀ ਕਿ ਮੈਗਨੇਟ ਵਾਲੀ ਆ।
ਜੀ ਜੀ ਜੀ।
ਬਸ ਤੁਸੀਂ ਇਹਦੇ ਕੋਲ ਹੀ ਇਸ ਤਰ੍ਹਾਂ ਇਹਨੂੰ ਕਰਨਾ, ਇਹ ਆਪਣੇ ਆਪ ਹੀ ਉਹਨੂੰ ਫੜ ਲਏਗਾ।
ਆ ਇਹਦੇ ਨਾਲ ਚਾਰਜ ਹੋ ਜਾਣਾ। ਤੇ ਕਿੰਨੀ ਦੇਰ ਇਹਦੀ ਚਾਰਜ ਹੋਣ 'ਚ ਕਿੰਨੀ ਦੇਰ ਲੱਗਣੀ ਇਹਨੂੰ?
ਇਹ ਸਭ ਅੱਧੇ ਘੰਟੇ ਤੋਂ ਇੱਕ ਘੰਟੇ ਦੇ ਵਿੱਚ ਵਿੱਚ ਫੁੱਲ ਚਾਰਜ ਹੋ ਜਾਂਦਾ।
ਪਤਾ ਕਿਸ ਤਰ੍ਹਾਂ ਲੱਗੇਗਾ ਕਿ ਫੁੱਲ ਚਾਰਜ ਹੋ ਗਈ ਹੈ?
ਇਹ ਸਭ ਆਪਣੇ ਮੋਬਾਈਲ ਦੀ ਜਿਹੜੀ ਆਪਾਂ ਐਪ ਕਰਾਂਗੇ, ਉਹਦੀ ਐਪ ਵਿੱਚ ਸਭ ਕੁਝ ਆਪਾਂ ਨੂੰ ਦਿਖ ਦਿਖਦਾ ਰਹੇਗਾ।
ਹੂੰ ਹੂੰ। ਮੈਂ ਚਾਹਾਂਗਾ ਪ੍ਰੈਕਟੀਕਲ ਦੱਸੋ ਵੀ ਕਿਸ ਤਰੀਕੇ ਨਾਲ ਐਪ ਕਿਹੜੀ ਹੈ, ਹੋਏਗਾ ਕਿਸ ਤਰੀਕੇ ਦੇ ਨਾਲ, ਉਹ ਥੋੜ੍ਹਾ ਸਮਝਾਓ ਸਾਡੇ ਦਰਸ਼ਕ ਜਿਹੜੇ ਦੇਖਦੇ ਪਏ ਨੇ ਕਿ ਕਿ ਵਾਕਿਆ ਸਾਡਾ ਬੱਚਾ ਸੇਫ ਹੈ, ਜਦੋਂ ਅਸੀਂ ਇਸ ਚੀਜ਼ ਨੂੰ ਲੈਂਦੇ ਹਾਂ ਤਾਂ ਸਾਡਾ ਬੱਚਾ ਸੇਫ ਹੈਗਾ ਜਾਂ ਵਾਹੇ।
ਠੀਕ ਹੈ ਸਾਹਿਬ।
ਤਾਂ ਇਹ ਦੇਖੋ ਜੀ,
ਸਭ ਤੁਸੀਂ ਆਪਣੇ ਫੋਨ ਦੇ ਵਿੱਚ G P R S ਤਿੰਨ ਸੌ ਪੈਂਹਠ ਐਪਲੀਕੇਸ਼ਨ ਡਾਊਨਲੋਡ ਕਰਨੀ ਹੈ ਜੀ, ਠੀਕ ਹੈ ਜੀ।
ਹਾਂ, ਓਕੇ, ਉਹ ਤੁਸੀਂ ਕਰਕੇ ਦੋਗੇ ਜੇਕਰ?
ਹਾਂਜੀ, ਉਹ ਸਾਰਾ ਮੈਂ ਸੈਟਅਪ ਕਰਕੇ ਦਊਂਗਾ।
ਓਕੇ,
ਇਸ ਤਰ੍ਹਾਂ ਇਹਦਾ ਇੰਟਰਫੇਸ ਖੁੱਲ੍ਹ ਜਾਏਗਾ ਐਪਲੀਕੇਸ਼ਨ ਦਾ, ਠੀਕ ਹੈ।
ਹਾਂ ਹਾਂ,
ਟਰੈਕਰ ਵਿੱਚ ਜਾਣਾ ਤੁਸੀਂ,
ਜੀ ਜੀ
ਸੌਰੀ,
ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਅੱਛਾ, ਟਰੈਕਰ 'ਚ ਗਏ,
ਹਾਂ, ਟਰੈਕਰ 'ਚ ਗਏ, ਇੱਥੇ ਬੱਚੇ ਦੀ ਲਾਈਵ ਲੋਕੇਸ਼ਨ ਆਉਣ ਲੱਗ ਗਿਆ। ਜਿੱਦਾਂ ਆਪਾਂ,
ਬੱਚਾ ਜਿੱਥੇ ਮਰਜ਼ੀ ਹੋ। ਜੇ ਬਾਈ ਦਾ ਵੇ ਬੈਟਰੀ ਅਚਾਨਕ ਲੋ ਹੋ ਜਾਂਦੀ ਹੈ, ਬੰਦ ਹੋ ਜਾਂਦਾ, ਤਾਂ ਫਿਰ ਇਹਦਾ ਲੋਕੇਸ਼ਨ ਸ਼ੋ ਹੋਏਗੀ ਕਿ ਨਹੀਂ ਹੋਏਗੀ?
ਹਾਂਜੀ ਸਾਹਿਬ, ਜਿੱਥੇ ਲਾਸਟ ਟਾਈਮ ਬੰਦ ਹੋਇਆ ਉਹ ਲੋਕੇਸ਼ਨ ਸ਼ੋਅ ਦੀ ਹੋ ਜਾਏਗੀ।
ਲੋਕੇਸ਼ਨ ਫਿਰ ਵੀ ਸ਼ੋ ਹੋਏਗੀ, ਜਿੱਥੇ ਬੰਦ ਹੋਇਆ ਉੱਥੇ ਤੱਕ ਲੋਕੇਸ਼ਨ ਹੈ ਬੋਲੇਗੀ, ਆਪਾਂ ਉੱਥੋਂ ਤੱਕ ਪਹੁੰਚ ਸਕਦੇ, ਅੱਗੋਂ ਦਿੱਕਤ ਹੋ ਜਾਏਗੀ।
ਹਾਂਜੀ ਹਾਂਜੀ, ਕਿਉਂ
ਯਾਨੀ ਕਿ ਸੱਤ ਦਿਨ ਦਾ ਫਿਰ ਵੀ ਚਾਰਜ ਰਿਚਾਰਜ ਕੀਤਾ ਹੋਵੇ ਤੇ ਫਿਰ ਕੋਈ ਵੀ ਦਿੱਕਤ ਨਹੀਂ।
ਫੁੱਲ ਚਾਰਜ ਹੋਵੇ ਛੇ ਸੱਤ ਦਿਨ ਬੜੇ ਆਰਾਮ ਨਾਲ ਚੱਲਦਾ ਜੀ।
ਹਾਂ, ਤਿੰਨ ਕੁ ਦਿਨਾਂ ਬਾਅਦ ਬੰਦਾ ਰਿਚਾਰਜ ਕਰ।
ਆਹ ਦੇਖੋ, ਇਹਦੇ ਉੱਤੇ ਬੈਟਰੀ ਲੈਵਲ ਆ ਰਿਹਾ ਨਾ, ਜਦੋਂ ਆਪਾਂ ਖੋਲ੍ਹ ਕੇ ਦੇਖਦੇ ਹਾਂ ਆਪਾਂ ਨੂੰ ਬੈਟਰੀ ਲੈਵਲ ਦਾ ਪਤਾ ਲੱਗਦਾ।
ਅੱਛਾ, ਬੈਟਰੀ ਲੈਵਲ ਵੀ ਇਹਦੇ ਵਿੱਚ ਮੋਬਾਈਲ 'ਚ ਆ ਜਾਏਗਾ।
ਹਾਂਜੀ, ਨੱਬੇ ਪਰਸੈਂਟ ਤੇ ਕਾਲਿੰਗ ਨੈਟਵਰਕ ਫੁੱਲ ਆ, ਠੀਕ ਹੈ ਜੀ, ਇੱਦਾਂ ਆ ਰਿਹਾ ਹੈ।
ਹੂੰ ਹੂੰ
ਹੁਣ ਤੁਸੀਂ ਕੀ ਆ, ਇੱਥੋਂ ਤੁਸੀਂ ਕਲਿੱਕ ਕਰੋਗੇ ਤੇ ਇਹ ਆ ਦੂਰੀ ਦਿਖਾ ਦੇਗਾ। ਇਹ ਆਪਾਂ ਜ਼ਿਆਦਾ ਥੋੜ੍ਹਾ ਪਾਸ ਹੋਣ ਕਰਕੇ ਥੋੜ੍ਹਾ ਜੀ ਪੀ ਆਰ ਐਸ ਦਾ ਉਸ, ਹਾਂਜੀ, ਦੂਰ ਹੋ ਜਾਣਗੇ, ਬਿਲਕੁਲ ਸਹੀ ਟਰੈਕਟਰ।
ਉਹ ਉਹ ਉਸੇ ਜਗ੍ਹਾ ਤੇ ਆ ਰਿਹਾ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਮੈਂ ਮੈਂ ਕਾਲ ਕਰਦਾ ਤੁਹਾਨੂੰ, ਮੈਂ ਚਾਹਾਂਗਾ ਕਿ ਇੱਕ ਵਾਰੀ ਕਾਲ ਕੀਤੀ ਜਾਵੇ। ਮੈਂ ਇਹਨੂੰ ਸੋਚ ਨੂੰ ਨੱਪਦਾ, ਤੁਹਾਡੇ ਫੋਨ ਦੇ ਨਾਲ ਅਟੈਚ ਹੈ ਤਾਂ ਬਿਲਕੁਲ ਮੈਂ ਲਗਾਉਣਾ ਫੋਨ ਇੱਧਰੋਂ।
ਹਾਂਜੀ ਸਾਹਿਬ, ਹਾਂਜੀ, ਤੁਸੀਂ ਫੋਨ ਲਾਓ ਮੈਂ,
ਇਹ ਇੱਥੇ ਬੱਚੇ ਨੇ ਇਸ ਤਰ੍ਹਾਂ ਗਲ 'ਚ ਪਾਇਆ ਹੋਵੇ, ਚਾਹੇ ਜੇਬ 'ਚ ਪਾਇਆ ਹੋਵੇ, ਬੱਚੇ ਨੂੰ ਇੰਨੀ ਟ੍ਰੇਨਿੰਗ ਹੋਣੀ ਚਾਹੀਦੀ ਕਿ ਇਹ ਪਿਛਲਾ ਸੁੱਚ ਜਿਹੜਾ ਐਸ ਓ ਐਸ ਨੱਪ ਦੇਣਾ, ਨੱਪ ਕੇ ਪ੍ਰੈਸ ਕਰਕੇ ਰੱਖਣਾ ਜਾਂ ਛੱਡ ਦੇਣਾ।
ਹਾਂਜੀ ਹਾਂਜੀ, ਪ੍ਰੈਸ ਕਰਕੇ ਰੱਖਣਾ ਤਕਰੀਬ, ਹਾਂ ਬਸ ਟਿਕ ਦੀ ਆਵਾਜ਼ ਆ ਜਾਏਗੀ, ਠੀਕ ਹੈ।
ਜੋ ਟਿਕ ਦੀ ਆਵਾਜ਼ ਆ ਗਈ, ਇੱਧਰ ਵੀ ਆ ਰਹੀ ਬੈਲ ਦੀ ਆਵਾਜ਼,
ਹਾਂਜੀ, ਹੁਣ ਜੇ ਮੈਂ ਇੱਥੋਂ ਕਾਲ ਚੱਕ,
ਪਰ ਇਹ ਜਿਹੜੀ ਬੈਲ ਦੀ ਆਵਾਜ਼ ਆ ਰਹੀ ਬਾਹਰ, ਤੇ ਜੇ ਇੱਥੇ ਰੱਖਿਆ ਹੋਏਗਾ, ਜਿਹਨੇ ਬਾਈ ਦੇ ਬੱਚੇ ਨੂੰ ਕਿਸੇ ਨੇ ਕਿਡਨੈਪ ਕੀਤਾ ਤਾਂ ਉਹਨੂੰ ਬੈਲ ਦੀ ਆਵਾਜ਼ ਆਏਗੀ ਤੇ ਉਹ ਤੇ I card ਫੜ ਲੇਗਾ।
ਹਾਂਜੀ ਸਭ, ਇੰਨੀ ਕੁ ਤਾਂ ਆਵਾਜ਼ ਇਹਦੀ ਆ ਹੀ ਸਕਦੀ ਹੈ।
ਮਤਲਬ ਕਿ ਜੇਬ 'ਚ ਥੱਲੇ ਜੇ ਕਰਕੇ ਰੱਖ ਲਏ ਜਾਂ I card ਥੱਲੇ ਕਰਕੇ ਕਰ ਲਏ, ਨਹੀਂ ਪਤਾ ਲੱਗੇ।
ਹਾਂਜੀ, ਕਿਉਂਕਿ ਇਹਦੇ 'ਚ ਬੱਚੇ ਨੂੰ ਵੀ ਪਤਾ ਨਹੀਂ, ਇਹਦੇ ਸੇਮ ਹੀ ਹਿਸਾਬ ਆ ਜਾਏ।
ਇਹਦੀ ਆਵਾਜ਼ ਘੱਟ ਹੋ ਸਕਦੀ ਕਿ ਬਸ ਇੰਨੀ ਰਹਿਣੀ ਹੈ? ਅੱਛਾ, ਤੁਸੀਂ ਇੱਧਰੋਂ ਫੋਨ ਚੁੱਕ ਲੈਂਦੇ ਜੇ, ਚੁੱਕੋ ਜਰਾ ਫੋਨ।
ਹਾਂਜੀ, ਮੈਂ ਫੋਨ ਚੱਕ ਲਿਆ ਜੀ।
ਹੈਲੋ ਹੈਲੋ, ਤੁਸੀਂ ਬੋਲਿਓ।
ਹੈਲੋ,
ਯਾਨੀ ਕਿ ਇਹ ਤੁਹਾਡੀ ਆਵਾਜ਼ ਆ ਰਹੀ ਆ, ਤੇ ਜੇ ਤੁਹਾਡੀ ਆਵਾਜ਼ ਬੰਦ ਕਰਨੀ ਹੋਵੇ, ਜੇ ਤੁਸੀਂ ਮਿਊਟ ਕਰ ਦੇਣਾ ਉਹਦੇ।
ਹਾਂਜੀ, ਤੇ ਮੈਂ ਮਿਊਟ ਕਰ ਦੂੰਗਾ, ਮੈਨੂੰ ਸਿਰਫ ਹੁਣ ਤੁਹਾਡੀ ਆਵਾਜ਼ ਹੀ ਸੁਣੇਗੀ।
ਹੈਲੋ ਹੈਲੋ, ਹਾਂਜੀ ਹਾਂਜੀ, ਪਾਪਾ ਮੈਂ ਇੱਥੇ ਆ, ਜਾਂ ਕੋਈ ਵੀ ਉਹ ਜਿਹੜੇ ਅਨਸਰ, ਸ਼ੈਤਾਨੀ ਅਨਸਰ ਕੋਈ ਵੀ ਗੱਲ ਕਰ ਸਕਦੇ ਆ, ਉਹ ਤੁਹਾਨੂੰ ਸੁਣਦੀ ਜਾਏਗੀ ਵੀ ਅਸੀਂ ਇਸ ਵੇਲੇ ਕਿੱਥੇ ਪਹੁੰਚਣਾ ਹੈ, ਉਹ ਬੰਦੇ ਕਿੱਥੇ ਪਹੁੰਚਣੇ, ਕਿਸ ਤਰ੍ਹਾਂ ਆਪਾਂ ਟਰੈਕ ਕਰ ਸਕਦੇ ਹਾਂ ਨਾ ਇਹ ਚੀਜ਼।
ਹਾਂਜੀ ਹਾਂਜੀ ਸਾਹਿਬ,
ਤਾਂ ਬਿਲਕੁਲ ਬਹੁਤ ਖਾਸ ਅਸੀਂ ਕਹਿ ਸਕਦੇ ਹਾਂ। ਤਾਂ ਇਹ ਜਿਹੜੀ ਆਪਾਂ ਕੋਲ ਨੱਪੀ ਆ, ਇਹਨੂੰ ਨੱਪਿਆ ਕਿ ਇੱਕ ਨੰਬਰ ਤੋਂ ਬਾਅਦ ਤੁਸੀਂ ਦੋ ਨੰਬਰ ਜਿਹੜੇ ਹੋਰ ਵੀ ਹੈਗੇ ਉਹਨਾਂ ਨੂੰ ਵੀ ਕੋਲ ਜਾਂਦੀ ਵੀ ਇਸ ਵੇਲੇ ਕਿ ਤੁਸੀਂ ਅਟੈਚ ਕੀਤੇ ਨਹੀਂ ਆ?
ਹਾਂ, ਜਿੱਦਾਂ ਦੇਖੋ ਵੀ ਨਹੀਂ, ਜਿੱਦਾਂ ਹੁਣ ਆਹ ਬੱਚਾ ਇੱਕ ਨੰਬਰ ਮੰਨ ਲਓ ਕਾਲ ਬਿਜ਼ੀ ਆ ਰਹੀ ਸੀ ਇੱਕ, ਫਿਰ ਬੱਚੇ ਨੇ ਇਹਨੂੰ ਹਲਕਾ ਜਿਹਾ ਪ੍ਰੈਸ ਕਰਕੇ ਛੱਡ ਦੇਣਾ।
ਹਾਂ, ਫੇਰ ਦੂਸਰੇ ਦੇ ਆਪਣੇ ਆਪ ਪਹਿਲੇ ਇੱਕ ਵਾਰ ਰੈਗੂਲਰ ਪ੍ਰੈਸ ਕਰਨਾ ਤੇ ਇੱਕ ਟੂ ਦੀ ਆਵਾਜ਼ ਆਏਗੀ ਛੋਟੀ ਜਿਹੀ, ਤੇ ਫਿਰ ਸਮਝ ਲਓ ਪਹਿਲੀ ਕਾਲ ਚਲੀ ਗਈ, ਤੇ ਜੇ ਉਹ ਬਿਜ਼ੀ ਆਂਦਾ ਪਿਆ ਤਾਂ ਫਿਰ
ਹਾਂਜੀ, ਪਹਿਲੇ ਨੰਬਰ 'ਤੇ ਕਾਲ ਚਲੀ ਜਾਏਗੀ। ਹਾਂਜੀ, ਤੇ ਬੱਚੇ ਨੇ ਫਿਰ ਹਲਕਾ ਜਿਹਾ ਐਸ ਓ ਐਸ ਨੂੰ ਪ੍ਰੈਸ ਕਰਕੇ ਛੱਡ ਦੇਣਾ।
ਮਤਲਬ ਕਿ ਜੇ ਜ਼ਿਆਦਾ ਵਾਰੀ ਬੱਚਾ ਪ੍ਰੈਸ ਕਰੇ ਕੋਈ ਦਿੱਕਤ ਨਹੀਂ ਹੈ, ਹਨਾ?
ਨਹੀਂ, ਕੋਈ ਦਿੱਕਤ ਨਹੀਂ, ਨਾਲ ਹੀ ਉਹ ਕਾਲ ਚੇਂਜ ਹੁੰਦੀ ਰਹੇਗੀ, ਦੂਸਰੇ ਨੰਬਰ 'ਤੇ, ਤੀਸਰੇ ਨੰਬਰ 'ਤੇ, ਫਿਰ ਪਹਿਲੇ 'ਤੇ, ਫਿਰ ਦੂਸਰੇ 'ਤੇ, ਇਸ ਤਰ੍ਹਾਂ ਇਹ ਕਾਲ ਚੇਂਜ ਕਰਨ ਵਾਸਤੇ ਆ।
ਉਹ ਜੀ ਜੀ ਬਿਲਕੁਲ ਬਿਲਕੁਲ। ਅੱਛਾ ਵੀਰ ਜੀ, ਆਪਾਂ ਵੈਸੇ ਕੀ ਕਰਦੇ ਹਾਂ, ਇਹੋ ਹੀ ਕੰਮ ਵਾ ਜਾਂ ਫਿਰ ਅੱਜ ਤੁਸੀਂ ਕਹਿੰਦੇ ਆਪਣੇ ਬੱਚੇ ਵਾਸਤੇ ਬਣਾਇਆ ਸੀ, ਮੁੜ ਕੇ ਫਿਰ ਤੁਰ ਪਏ ਆਪਾਂ, ਉਹ ਤਰ੍ਹਾਂ ਕੀ ਕਰਦੇ ਹਾਂ ਅਸੀਂ?
ਸਾਹਿਬ, ਵੈਸੇ ਮੈਂ ਇੱਕ ਕਾਫੀ ਵੱਡੀ ਕੰਪਨੀ ਆ, ਉਹਦੇ ਵਿੱਚ ਮੈਂ ਸਰਵਿਸ ਇੰਜੀਨੀਅਰ ਦੀ ਪੋਸਟ ਤੇ ਨੌਕਰੀ ਕਰਦਾ।
ਅੱਛਾ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਫਿਰ ਤੁਸੀਂ ਇਸ ਤਰ੍ਹਾਂ ਚੀਜ਼ਾਂ ਦੇ ਬਣਾਓਗੇ ਬਣਾਓਗੇ ਕਿਉਂਕਿ ਪਹਿਲਾਂ ਹੀ ਤਿਆਰੀਆਂ ਨੇ ਹੈ ਸਾਰੀਆਂ।
ਚਲੋ ਜੀ, ਹਾਂਜੀ।
ਤਾਂ ਇਹ ਚੀਜ਼ ਬਣਾਈ ਗਈ ਆ ਇਸ ਵੀਰ ਵੱਲੋਂ, ਬਹੁਤ ਖਾਸ ਅਸੀਂ ਇਹ ਕਹਿ ਸਕਦੇ ਕਿ ਪਹਿਲ ਕੀਤੀ ਗਈ ਆ। ਬੱਚਿਆਂ ਦੀ ਸੁਰੱਖਿਆ ਮਾਂ-ਬਾਪ ਵਾਸਤੇ ਸਭ ਤੋਂ ਵੱਡੀ ਸੁਰੱਖਿਆ ਹੁੰਦੀ ਹੈ, ਕਿਉਂਕਿ ਬੱਚਾ ਘਰ ਦੇ ਆਂਗਣ ਦੇ ਵਿੱਚ ਜਦੋਂ ਕਿਲਕਿਲਾਉਂਦਾ ਹੈ, ਹੱਸਦਾ ਹੈ, ਖੇਲਦਾ, ਤਾਂ ਉਹ ਮਾਂ-ਬਾਪ ਨੂੰ ਚੰਗਾ ਲੱਗਦਾ। ਪਰ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ, ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਆ, ਤਾਂ ਮਾਂ-ਬਾਪ ਪਛਤਾਉਂਦੇ ਨੇ। ਤਾਂ ਉਹ ਪਛਤਾਵੇ ਦੇ ਨਾਲੋਂ ਚੰਗਾ ਹੈ ਕਿ ਇਹ ਚੀਜ਼ ਜਿਹੜੀ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਆ ਸਾਡੇ ਕੋਲ ਹੋਣੀ ਚਾਹੀਦੀ ਹੈ। ਸੈੱਲ ਫੋਨ ਦਾ ਕੰਮ ਕਰਦੀ ਹੈ, ਹੈ ਨਾ, ਪੂਰਾ ਸੈੱਲ ਫੋਨ ਦਾ, ਸਿਰਫ ਨੰਬਰ ਉਹੀ ਹੈ ਜਿਹੜੇ ਅਸੀਂ ਅਟੈਚ ਕੀਤੇ ਕਦੇ, ਹੈ ਨਾ।
ਹਾਂਜੀ ਸਰ। ਹਾਂਜੀ ਸਰ।
ਅੱਛਾ, ਜੇ ਤੁਹਾਡੇ ਤੱਕ ਕੋਈ ਆਉਣਾ ਹੋਵੇ ਤੁਹਾਨੂੰ ਕਿਸ ਤਰ੍ਹਾਂ ਮਿਲ ਸਕਦਾ ਕੋਈ?
ਸਾਹਿਬ, ਮੇਰਾ ਮੋਬਾਈਲ ਨੰਬਰ ਆ ਸਤਾਸੀ ਦੋ ਸੌ ਅਠਾਸੀ ਛਿਹੱਤਰ ਨੌ ਸੌ ਇੱਕ।
ਜੀ, ਛਿਹੱਤਰ ਨੌ ਸੌ ਇੱਕ।
ਹਾਂਜੀ, ਅਤੇ ਸਾਹਿਬ ਮੈਂ ਡਿਸਟ੍ਰਿਕਟ ਮੋਗਾ, ਕੋਟ ਈਸੇ ਖਾਂ ਦਾ ਰਹਿਣ ਵਾਲਾ। ਮੈਨੂੰ ਕਾਲ ਕਰਕੇ ਇੱਕ ਦਿਨ ਪਹਿਲਾਂ ਕਾਲ ਕਰਕੇ ਆਇਓ, ਕਈ ਵਾਰੀ ਕਈ ਮੈਂ ਆਊਟ ਆਫ ਸਟੇਸ਼ਨ ਹੋਵਾਂ।
ਕਿਆ ਬਾਤ, ਕਿਤੇ ਨਾ ਕਿਤੇ ਗਏ ਹੁੰਦੇ ਹੋ, ਹੈਂ, ਕਿਤੇ ਨਾ ਕਿਤੇ ਆ।
ਹਾਂਜੀ, ਅਤੇ ਮੈਂ ਤੁਹਾਨੂੰ ਜ਼ਰੂਰ ਤੁਹਾਡੇ ਟਾਈਮ
ਅੱਛਾ, ਕਿੰਨੇ ਕੁ ਮਾਂ-ਬਾਪ ਤੱਕ ਇਹ ਪਹੁੰਚਾ ਦਿੱਤਾ ਜੀ?
ਸਾਹਿਬ, ਹੁਣ ਤੱਕ ਮੈਂ ਮੈਨੂੰ ਮਤਲਬ ਕਿ ਪੰਜ ਤੋਂ ਛੇ ਦਿਨ ਹੀ ਹੋਏ ਆ, ਸੋਸ਼ਲ ਮੀਡੀਆ 'ਤੇ ਪਾਏ ਸੀ ਪਹਿਲਾਂ।
ਹਾਂ,
ਠੀਕ ਹੈ ਜੀ, ਮੇਰੇ ਕੋਲ ਦਸ ਤੋਂ ਪੰਦਰਾਂ ਔਡਰ ਹੈਗੇ ਆ, ਜਿਹਦੇ ਵਿੱਚ ਕਿ ਅੱਜ ਵੀ ਮੈਂ ਇਸ ਤੁਹਾਡੇ ਕੋਲ ਲੋਕੇਸ਼ਨ 'ਤੇ ਇੱਥੇ ਦੋ ਪੈਰੈਂਟਸ ਨੂੰ ਇਹ ਦੇਣ ਆਇਆ ਸੀ ਕਾਰਡ।
ਕਿਆ ਬਾਤ ਹੈ।
ਠੀਕ ਹੈ ਜੀ।
ਅੱਛਾ, ਇਹ ਬਣਾਉਂਦਿਆਂ ਕਿੰਨੀ ਦੇਰ ਲੱਗਦੀ ਤੁਹਾਨੂੰ ਸਾਰਾ?
ਬਣਾਉਣ 'ਤੇ ਸਾਹਿਬ ਇੱਕ ਕਾਰਡ ਨੂੰ ਤਕਰੀਬਨ ਤਿੰਨ ਤੋਂ ਚਾਰ ਦਿਨ ਲੱਗ ਜਾਂਦੇ।
ਤਿੰਨ ਤੋਂ ਚਾਰ ਦਿਨ ਲੱਗਦੇ ਆ। ਤਾਂ ਬਿਲਕੁਲ ਤਿੰਨ ਤੋਂ ਚਾਰ ਦਿਨ ਲੱਗਦੇ ਨੇ ਇਹਨੂੰ ਬਣਾਉਣ ਦੇ ਵਿੱਚ।
ਹਾਂਜੀ ਸਰ।
ਤਾਂ ਬੜੇ ਹੀ ਘੱਟ ਰੇਟ ਦੇ ਵਿੱਚ ਦਿੰਦੇ। ਰੇਟ ਤੁਹਾਨੂੰ ਨਹੀਂ ਦੱਸਣਾ, ਰੇਟ ਵੀਰ ਜੀ ਆਪੇ ਦੱਸਣਗੇ ਜਦੋਂ ਤੁਸੀਂ ਉਹਨਾਂ ਦੇ ਕੋਲ ਪਹੁੰਚੋਗੇ। ਬਿਲਕੁਲ ਘੱਟ ਰੇਟ ਦੇ ਵਿੱਚ ਨਾਮ ਮਾਤਰ ਜੀ ਇਹਦੀ ਇਹਦਾ ਪ੍ਰਾਈਸ ਰੱਖਿਆ। ਪਰ ਸਭ ਤੋਂ ਵੱਡੀ ਗੱਲ ਹੈ ਕਿ ਪ੍ਰਾਈਸ ਇੰਨਾ ਨਹੀਂ ਹੈ ਜਿੰਨਾ ਪ੍ਰਾਈਸ ਤੁਹਾਡੇ ਬੱਚਿਆਂ ਦਾ ਵਾ। ਬੱਚੇ ਕਰੋੜਾਂ ਦੇ ਨੇ, ਅਰਬਾਂ ਦੇ ਨੇ। ਜਦੋਂ ਮਾਂ-ਬਾਪ ਬੱਚੇ ਨੂੰ ਜਨਮ ਦਿੰਦੇ ਨੇ ਤਾਂ ਉਹਨਾਂ ਦੀ ਆਸਾ, ਉਹਨਾਂ ਦੀ ਭਾਵਨਾ ਉਸ ਬੱਚੇ ਨਾਲ ਜੁੜ ਜਾਂਦੀ ਆ। ਤਾਂ ਜਦੋਂ ਕੋਈ ਘਟਨਾ ਵਾਪਰਦੀ ਆ ਤਾਂ ਫਿਰ ਜੋ ਹਾਲ ਮਾਂ-ਬਾਪ ਦਾ ਹੁੰਦਾ ਉਹ ਕਿਸੇ ਦਾ ਵੀ ਨਹੀਂ ਹੁੰਦਾ। ਤਾਂ ਇੱਕ ਪਿਤਾ ਨੇ ਪਹਿਲੇ ਆਪਣੇ ਬੱਚੇ ਵਾਸਤੇ ਬਣਾਇਆ ਸੀ, ਉਸ ਤੋਂ ਬਾਅਦ ਤਮਾਮ ਲੋਕਾਂ ਵਾਸਤੇ ਬਣਾਉਣਾ ਸ਼ੁਰੂ ਕਰਤਾ ਇਹ ਖਾਸ ਪ੍ਰੋਜੈਕਟ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।